AJ NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜੋ ਅੱਜ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ। ਇਹ ਸਰਕਾਰ ਭਗਵੰਤ ਮਾਨ ਦੀ ਸਰਕਾਰ ਨੂੰ ਲੈ ਕੇ, ਜਿੱਥੇ ਕਿ ਭਗਵੰਤ ਮਾਨ ਦੀ ਸਰਕਾਰ, ਮਾਨ ਸਰਕਾਰ ਘੇਰੀ ਗਈ ਬਹੁਤ ਵੱਡੇ ਸਵਾਲਾਂ ਦੇ ਵਿੱਚ। ਇੱਕ ਚਿੱਠੀ ਨੇ ਉਹਨਾਂ ਨੂੰ ਸਵਾਲਾਂ ਦੇ ਕਟਘਰੇ ਵਿੱਚ ਖੜਾ ਕਰ ਦਿੱਤਾ ਹੈ। ਚਿੱਠੀ ਕਿਹਨਾਂ ਵੱਲੋਂ ਲਿਖੀ ਗਈ ਹੈ? ਪੀਐਸਈਬੀ ਦੇ ਜਨਰਲ ਸਕੱਤਰ ਅਜੇ ਪਾਲ ਅਟਵਾਲ ਜੀ ਵੱਲੋਂ। ਉਹਨਾਂ ਨੇ ਇਸ ਚਿੱਠੀ ਦੇ ਵਿੱਚ ਖੁਲਾਸੇ ਕਰਦਿਆਂ ਕਿਹਾ ਕਿ ਸਾਨੂੰ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਸੀ ਕਿ ਸਾਨੂੰ ਇਲੈਕਸ਼ਨ ਵਾਸਤੇ ਫੰਡ ਇਕੱਠਾ ਕਰਕੇ ਦਿਓ ਤਾਂ ਕਿ ਅਸੀਂ ਦਿੱਲੀ ਇਲੈਕਸ਼ਨ ਵਿੱਚ ਉਹ ਫੰਡ ਨੂੰ ਯੂਜ਼ ਕਰ ਸਕੀਏ। ਬਹੁਤ ਵੱਡੇ ਸਵਾਲ ਨੇ ਇਹ ਮਾਨ ਸਰਕਾਰ ਵਾਸਤੇ ਕਿ ਪੰਜਾਬ ਦੇ ਲੋਕਾਂ ਦਾ ਪੈਸਾ ਦਿੱਲੀ ਇਲੈਕਸ਼ਨ ਵਾਸਤੇ ਖਰਚਣਾ, ਬਹੁਤ ਹੀ ਪਹਿਲੇ ਵੀ ਸਿਕਿਉਰਿਟੀ ਨੂੰ ਲੈ ਕੇ ਜਾਂ ਹੋਰ ਵੀ ਕਈ ਮੁੱਦਿਆਂ ਨੂੰ ਲੈ ਕੇ ਮਾਨ ਸਰਕਾਰ ਅਕਸਰ ਇਸ ਸਵਾਲਾਂ ਦੇ ਵਿੱਚ ਰਹਿੰਦੀ ਹੈ, ਪਰ ਹੁਣ ਇਲੈਕਸ਼ਨ ਨੂੰ ਲੈ ਕੇ ਨਵੇਂ ਸਵਾਲਾਂ ਦੇ ਵਿੱਚ ਖੜੀ ਹੋ ਗਈ ਮਾਨ ਸਰਕਾਰ। ਵੇਖਣ ਯੋਗ ਇਹ ਗੱਲ ਇਹ ਹੋਏਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਵਾਲਾਂ ਨੂੰ ਕਿਸ ਤਰ੍ਹਾਂ ਹੈਂਡਲ ਕਰਦੀ ਹੈ ਮਾਨ ਸਰਕਾਰ ਜਾਂ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲਾਂ ਨੂੰ ਕਿਸ ਤਰ੍ਹਾਂ ਕੱਢੇਗੀ, ਕਿਉਂਕਿ ਇਹਨਾਂ ਸਵਾਲਾਂ ਨੂੰ ਲੈ ਕੇ ਲੋਕਾਂ ਦੇ ਦਿਲਾਂ ਵਿੱਚ ਭਾਰੀ ਰੋਸ ਦੇਖਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਦਿੱਲੀ ਦੇ ਦਿੱਲੀ ਦੇ ਵਿੱਚ ਪੰਜਾਬ ਦਾ ਪੈਸਾ ਵਰਤ ਰਹੀ ਹੈ। ਪੰਜਾਬ ਅੱਗੇ ਹੀ ਕਰਜ਼ੇ ਦੇ ਵਿੱਚ ਡੁੱਬਿਆ ਹੈ ਤੇ ਉੱਤੋਂ ਇਹਨਾਂ ਇਲੈਕਸ਼ਨਾਂ ਦੌਰਾਨ ਜਿਹੜਾ ਪੰਜਾਬ ਦਾ ਪੈਸਾ ਆ, ਉਹ ਇਲੈਕਸ਼ਨਾਂ ਦੇ ਵਿੱਚ ਵਰਤਿਆ ਜਾ ਰਿਹਾ ਆ। ਇਸ ਨੂੰ ਕਿਸ ਤਰ੍ਹਾਂ ਮਾਨ ਸਰਕਾਰ ਹੈਂਡਲ ਕਰੇਗੀ, ਲੋਕਾਂ ਦੇ ਦਿਲਾਂ ਦੇ ਵਿੱਚ ਇਹ ਸਵਾਲ ਨੇ, ਜਾਂ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸ ਚਿੱਠੀ ਦਾ ਕੀ ਅਸਰ ਰਹੇਗਾ ਮਾਨ ਸਰਕਾਰ ਤੇ? ਬਣੇ ਰਹੋ AJ NEWS ਦੇ ਨਾਲ।
ਜਿਹੜੀ ਐਸੋਸੀਏਸ਼ਨ ਹੈ, ਇੰਜੀਨੀਅਰਸ ਐਸੋਸੀਏਸ਼ਨ, ਉਸਨੇ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਕਿਸ ਤਰੀਕੇ ਦੇ ਨਾਲ ਇਲੈਕਟ੍ਰਿਸਿਟੀ ਬੋਰਡ ਦੇ ਇੰਜੀਨੀਅਰਸ ਦੇ ਉੱਤੇ ਪ੍ਰੈਸ਼ਰ ਪਾ ਕੇ ਦਿੱਲੀ ਇਲੈਕਸ਼ਨਸ ਵਾਸਤੇ ਫੰਡ ਇਕੱਠੇ ਕਰਨ ਦਾ ਪ੍ਰੈਸ਼ਰ ਪਾਇਆ ਗਿਆ ਸੀ ਕਿ ਪੈਸੇ ਦਿਓ। ਜੇ ਇੱਕ ਮਹਿਕਮੇ ਦੀ ਇਹ ਗੱਲ ਹੈ ਤੇ ਇਹਦਾ ਮਤਲਬ ਸਾਰੇ ਪੰਜਾਬ ਚੋਂ ਕਿੰਨਾ ਕੁ ਪੈਸਾ ਇਕੱਠਾ ਕਰਕੇ ਦਿੱਲੀ ਚੁਣਾਵ ਦੇ ਵਿੱਚ ਪੰਜਾਬ ਚੋਂ ਗਿਆ ਹੋਏਗਾ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਬਹੁਤ ਅਲਾਰਮਿੰਗ ਸਿਚੁਏਸ਼ਨ। ਜਿਹੜੇ ਅਫਸਰਾਂ ਕੋਲ ਤੁਸੀਂ ਪੈਸੇ ਇਕੱਠੇ ਕਰਨ ਵਾਸਤੇ ਲਾਓਗੇ, ਕੱਲ੍ਹ ਨੂੰ ਉਹਨਾਂ ਕੋਲੋਂ ਕਿਹੜੀ ਇਮਾਨਦਾਰੀ ਦੀ ਉਮੀਦ ਕਰਦੇ ਹੋ? ਤੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਜੀ ਨੇ ਛੇ ਦੋ ਨੂੰ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਸਾਡੇ ਪਾਵਰ ਇੰਜੀਨੀਅਰਸ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਦਿੱਲੀ ਵਾਸਤੇ ਫੰਡ ਦਿਓ।
ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ, ਕੀ ਉਸ ਚਿੱਠੀ ਦੇ ਵਿੱਚ ਹੈ?
ਮੇਰੇ ਕੋਲ ਵੀ ਉਹ ਚਿੱਠੀ ਪਹੁੰਚੀ ਹੈ। ਪੀਐਸਈਬੀ ਜਿਹੜੀ ਐਸੋਸੀਏਸ਼ਨ ਹੈ, ਇੰਜੀਨੀਅਰਸ ਐਸੋਸੀਏਸ਼ਨ, ਉਸਨੇ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਕਿਸ ਤਰੀਕੇ ਦੇ ਨਾਲ ਇਲੈਕਟ੍ਰਿਸਿਟੀ ਬੋਰਡ ਦੇ ਇੰਜੀਨੀਅਰਸ ਦੇ ਉੱਤੇ ਪ੍ਰੈਸ਼ਰ ਪਾ ਕੇ ਦਿੱਲੀ ਇਲੈਕਸ਼ਨਸ ਵਾਸਤੇ ਫੰਡ ਇਕੱਠੇ ਕਰਨ ਦਾ ਜਿਹੜਾ ਹੈਗਾ ਪ੍ਰੈਸ਼ਰ ਪਾਇਆ ਗਿਆ ਸੀ ਕਿ ਪੈਸੇ ਦਿਓ। ਜੇ ਇੱਕ ਮਹਿਕਮੇ ਦੀ ਇਹ ਗੱਲ ਹੈ ਤੇ ਇਹਦਾ ਮਤਲਬ ਸਾਰੇ ਪੰਜਾਬ ਚੋਂ ਕਿੰਨਾ ਕੁ ਪੈਸਾ ਇਕੱਠਾ ਕਰਕੇ ਦਿੱਲੀ ਚੁਣਾਵ ਦੇ ਵਿੱਚ ਪੰਜਾਬ ਚੋਂ ਗਿਆ ਹੋਏਗਾ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। ਬਹੁਤ ਅਲਾਰਮਿੰਗ ਸਿਚੁਏਸ਼ਨ।
ਜਿਹੜੇ ਅਫਸਰਾਂ ਕੋਲ ਤੁਸੀਂ ਪੈਸੇ ਇਕੱਠੇ ਕਰਨ ਵਾਸਤੇ ਲਾਓਗੇ, ਕੱਲ ਨੂੰ ਉਹਨਾਂ ਕੋਲ ਕਿਹੜੀ ਇਮਾਨਦਾਰੀ ਦੀ ਉਮੀਦ ਕਰਦੇ ਹੋ? ਔਰ ਇਹ ਐਲੀਗੇਸ਼ਨ ਅਸੀਂ ਨਹੀਂ ਲਗਾ ਰਹੇ। ਇਸ ਵਿਸ਼ੇ ਦੇ ਉੱਤੇ ਪੀਐਸਈਬੀ ਇੰਜੀਨੀਅਰਸ ਐਸੋਸੀਏਸ਼ਨ ਦੇ ਜਨਰਲ ਸਕੱਤਰ ਅਜੇਪਾਲ ਸਿੰਘ ਅਟਵਾਲ ਜੀ ਨੇ ਛੇ ਦੋ ਨੂੰ ਭਗਵੰਤ ਮਾਨ ਜੀ ਨੂੰ ਚਿੱਠੀ ਲਿਖੀ ਹੈ ਕਿ ਸਾਡੇ ਪਾਵਰ ਇੰਜੀਨੀਅਰਸ ਕੋਲੋਂ ਪੈਸੇ ਇਕੱਠੇ ਕਰਨ ਵਾਸਤੇ ਸਾਡੇ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਦਿੱਲੀ ਵਾਸਤੇ ਫੰਡ ਦਿਓ ਔਰ ਇਹਦੀ ਪ੍ਰੋਪਰ ਜਾਂਚ ਕਰਾਈ ਜਾਵੇ। ਇਹ ਕੀ ਹੋ ਰਿਹਾ ਪੰਜਾਬ ਦੇ ਵਿੱਚ?
ਕਿੰਨੇ
ਕਿਆ ਇਹ ਇਹ ਕੱਟੜ ਇਮਾਨਦਾਰਾਂ ਦਾ ਅਸਲੀ ਚਿਹਰਾ? ਕਦ ਤੱਕ ਇਸ ਤਰ੍ਹਾਂ ਦੀ ਝੂਠ ਔਰ ਫਰੇਬ ਦੀ ਰਾਜਨੀਤੀ ਕਰਨਗੇ ਆਮ ਆਦਮੀ ਪਾਰਟੀ? ਭਗਵੰਤ ਮਾਨ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ ਕਿ ਪੰਜਾਬ ਦੇ EMPLOYEES ਤੋਂ ਕਿੰਨੇ ਕਰੋੜਾਂ ਦਾ ਫੰਡ ਜਿਹੜਾ ਇਕੱਠਾ ਕੀਤਾ ਗਿਆ ਔਰ ਦਿੱਲੀ ਇਲੈਕਸ਼ਨ 'ਚ ਵਰਤਿਆ ਗਿਆ। ਪੰਜਾਬ ਦੇ ਲੋਕਾਂ ਤੋਂ ਕਿੰਨਾ ਫੰਡ ਇਕੱਠਾ ਕਰਕੇ ਤੁਸੀਂ ਦਿੱਲੀ ਦੇ ਇਲੈਕਸ਼ਨ 'ਚ ਭੇਜਿਆ। ਪੰਜਾਬ ਦੀ ਜਨਤਾ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ। ਤੁਸੀਂ ਕਿਹੜੀ ਇਮਾਨਦਾਰੀ ਦੀ ਗੱਲ ਕਰਦੇ ਹੋ? ਸਰਕਾਰੀ ਮੁਲਾਜ਼ਮਾਂ ਕੋਲੋਂ ਤੁਸੀਂ ਪੈਸੇ ਇਕੱਠੇ ਕਰੋਗੇ, ਫਿਰ ਉਹਨਾਂ ਕੋਲ ਇਮਾਨਦਾਰੀ ਪਾਲੋਗੇ? ਇੱਕ ਸੈਲਰੀਡ EMPLOYEE ਕਿੱਥੋਂ ਪੈਸਾ ਦੇ ਸਕਦਾ? ਕਿਸੇ ਕਿਸੇ ਗਲਤ ਤਰੀਕੇ ਤਾਂ ਹੋਵੇ। ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਤੇ ਆਪਣੇ EMPLOYEES ਨੂੰ ਗਲਤ ਰਸਤੇ ਚੱਲਣ ਵਾਸਤੇ ਮਜਬੂਰ ਕਰਦੇ ਪਏ ਹੋ। ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ ਔਰ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ ਔਰ ਭਾਰਤੀ ਜਨਤਾ ਪਾਰਟੀ ਇਹ ਮੰਗ ਕਰਦੀ ਹੈ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਕੀਤੀ ਜਾਵੇ।
ਸਰ, ਕੋਈ ਪਤਾ ਲੱਗਿਆ ਕਿੰਨੇ ਕਿੰਨੇ ਕੁ ਪੈਸਿਆਂ ਦੀ ਜਿਹੜੀ ਮੰਗ ਕੀਤੀ ਗਈ ਸੀ?
ਇਹਨਾਂ ਨੇ ਕਰੋੜਾਂ ਰੁਪਈਆ ਪੰਜਾਬ ਤੋਂ ਇਕੱਠਾ ਕਰਕੇ ਭੇਜਿਆ ਔਰ ਇਹ ਇੱਕ ਐਸੋਸੀਏਸ਼ਨ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜਤਾਇਆ, ਲੇਕਿਨ ਕਿੰਨੇ ਐਸੇ ਸਰਕਾਰੀ ਅਫਸਰ ਨੇ ਜਿਹੜੇ ਚੁੱਪ ਕਰਕੇ ਪੈਸੇ ਦਿੰਦੇ ਨੇ, ਪਲੰਪ ਪੋਸਟਿੰਗਸ ਲੈਣ ਵਾਸਤੇ ਪੈਸੇ ਦਿੰਦੇ ਨੇ? ਔਰ ਅੱਜ ਇਸ ਗੱਲ ਤੋਂ ਸਾਬਤ ਹੋ ਗਿਆ ਕਿ ਪੰਜਾਬ ਦੀ ਭਗਵੰਤ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਵਾਂਗਰ ਦੇਸ਼ ਦੀ ਸਭ ਤੋਂ ਭ੍ਰਸ਼ਟ ਸਰਕਾਰ ਬਣ ਕੇ ਰਹਿ ਗਈ ਹੈ। ਇਹ ਅੱਜ ਸਾਬਤ ਹੋ ਗਿਆ।